ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਮੈਂ ਤੁਹਾਡਾ ਸੁਖਰਾਜ। ਜਿਵੇਂ ਤੁਹਾਨੂੰ ਪਤਾ ਹੀ ਵੀ ਅਸੀਂ ਯੂਰਪ ਆਏ ਹੋਏ ਸੀਗੇ ਤੇ ਸਵਿਟਜ਼ਰਲੈਂਡ ਦੀ ਅਸੀਂ ਧਰਤੀ ਤੇ ਆਏ ਆ, ਤੇ ਗੋਰੇ ਇੱਥੇ ਸ਼ਾਮ ਨੂੰ ਰੋਜ਼ ਹੀ ਵਾਲੀਬਾਲ ਖੇਡਦੇ ਆ, ਜਿੱਦਾਂ ਬੀਚ ਤੇ ਖੇਡਦੇ ਹੁੰਦੇ ਆ। ਸਾਹ ਸਾਡਾ ਥੋੜਾ ਚੜਿਆ ਪਿਆ, ਅਸੀਂ ਪਹਿਲਾਂ ਗਰਾਊਂਡ 'ਚੋਂ ਆਏ ਆ ਤੇ ਹੁਣ ਅਸੀਂ ਇਹਨਾਂ ਨਾਲ ਮੈਚ ਲਾ ਰਹੇ ਸੀਗੇ। ਜਿੱਦਾਂ ਦੇ ਪਲੇਅਰ ਅਸੀਂ ਆ, ਉਦਾਂ ਦੇ ਇਹ ਆ, ਕੰਮ ਵਾਲੇ ਹੈਗੇ ਆ ਸਾਰੇ ਇਹ। ਤੇ ਸ਼ਾਮ ਨੂੰ ਜਿੱਦਾਂ ਗੋਰੇ ਸਿਹਤ ਦਾ ਬਹੁਤ ਖਿਆਲ ਰੱਖਦੇ ਆ। ਅਸੀਂ ਲੰਘੇ ਜਾਂਦੇ ਸੀਗੇ ਤੇ ਅਸੀਂ ਇਹਨੂੰ ਕਿਹਾ ਵੀ ਅਸੀਂ ਖੇਡਣਾ, ਉਹ ਕਹਿੰਦੇ ਆਜੋ। ਤੇ ਹੁਣ ਅਸੀਂ ਇਹਨਾਂ ਨਾਲ ਮੈਚ ਲਾਇਆ, ਆਜੋ ਦੇਖਦੇ ਵੀ ਕਿੱਦਾਂ ਕੀ ਬਣਦਾ, ਕੀ ਮਾਹੌਲ ਆ। ਹਾਂਜੀ, ਰੈਡੀ? ਹਾਂ, ਚੱਲ ਬਈ।
ਲਓ ਵੀ ਮਿੱਤਰੋ, ਮੈਚ ਪੂਰਾ ਫਸਿਆ ਪਿਆ ਵਾਲੀਬਾਲ ਦਾ। ਚਲੋ ਵੀ ਦੇਖੋ, ਇਹ ਆ ਗਈ ਮੇਰੇ ਤੇ ਫੇਰ, ਚੱਕ ਬਈ, ਇਹ ਆਓ ਜਾਂਦੀ ਆ। ਚੱਲ ਬਈ ਠੀਕ ਆ, ਇੱਧਰ ਸ਼ੇਰੇ ਨੇ ਮੋੜਤੀ ਆ, ਚੱਕ ਫੇਰ ਫਿੰਗਰਿੰਗ ਨਾਲ ਪਿੱਛੇ। ਗਰਾਊਂਡ ਹੈਗਾ ਪੋਲਾ ਜ਼ਿਆਦੇ, ਇਹਦੇ ਭੱਜ ਨੱਠ 'ਚ ਜ਼ੋਰ ਲੱਗਦਾ ਬਹੁਤ, ਪੈਰ ਗਿੱਠ ਗਿੱਠ ਖੁੱਭੀ ਜਾਂਦੇ ਆ। ਤੇ ਗਰਾਊਂਡ ਹੈਗਾ ਇਹ ਸਵਿਟਜ਼ਰਲੈਂਡ ਦਾ, ਤੇ ਸਵਿਟਜ਼ਰਲੈਂਡ ਦੇ ਵਿੱਚ ਪਿੰਡ ਹੈਗਾ ਲਗਨਥਾਲ, ਉੱਥੇ ਦਾ ਇਹ ਮੈਦਾਨ ਆ। ਤੇ ਸ਼ਾਮ ਦਾ ਟਾਈਮ ਆ, ਧੁੱਪ ਵੀ ਆ ਤੇ ਦਰਖਤਾਂ ਦੇ ਪਰਛਾਵੇਂ ਆ, ਤੇ ਕੰਮ ਪੂਰਾ ਟਾਈਟ ਆ। ਮੈਚ ਅਸੀਂ ਲਾਇਆ ਸੀਗਾ, ਬੰਦੇ ਹਜੇ ਥੋੜ੍ਹੇ ਸੀ, ਪਲੇਅਰ ਘੱਟ ਸੀਗੇ, ਸੋ ਚਲੋ ਕਿਰਾਂ ਹੀ ਕੰਮ ਚੱਲਦਾ ਕਰਤਾ। ਤੇ ਬਾਕੀ ਮੁੰਡੇ ਅਜੇ ਪਿੱਛੇ ਆਉਂਦੇ ਆ, ਆ ਉਹਨਾਂ ਨੇ ਵੀ ਜਾਣਾ ਤੇ ਕੰਮ ਪੂਰਾ ਕਰੜਾ ਹੋ ਜਾਣਾ। ਵੇਹਨੇ ਫਿਰ ਅੱਜ ਕਿਹੜਾ ਬਾਜੀ ਮਾਰਦਾ। ਪੂਰਾ ਜ਼ੋਰ ਲੱਗਾ ਪਿਆ। ਇਹ ਹੈ ਤਾਂ ਵਾਲੀਬਾਲ, ਇੱਕ ਸ਼ੂਟਿੰਗ ਹੁੰਦੀ, ਇੱਕ ਸਮੈਸ਼ਿੰਗ ਹੁੰਦੀ ਆ, ਪਰ ਇਹ ਬੀਚ 'ਤੇ ਜਿਹੜੀ ਖੇਡੀ ਜਾਂਦੀ ਉਹ ਸਮੈਸ਼ਿੰਗ ਆ। ਇਹ ਇਹ 'ਚ ਤਿੰਨ ਤਿੰਨ ਚਾਰ ਚਾਰ ਜਣੇ ਹੁੰਦੇ, ਇਹ 'ਚ ਬੰਦੇ ਘੱਟ ਹੁੰਦੇ ਆ। ਸੋ ਇਹ ਆਓ ਜਾਂਦੀ ਸ਼ੇਰੇ 'ਤੇ। ਲਓ ਜੀ, ਸਰਵਿਸ ਫੇਰ ਕਰਤੀ ਆ, ਚੱਕ, ਇਹ ਰਹਿ ਗਈ ਵੀ, ਰਹਿ ਗਈ, ਰਹਿ ਗਈ। ਇੱਕ ਪੁਆਇੰਟ ਸਾਡਾ, ਸਾਈਡਾਂ ਹੋ ਗਈਆਂ ਚੇਂਜ। ਤੇ ਹੁਣ ਇੱਕ ਮੈਚ ਤਾਂ ਹੀ ਜਿੱਤ ਗਿਆ ਬਾਈ। ਹੁਣ ਦੇਖਦੇ ਵੀ ਦੂਜੇ ਏਰੀਏ 'ਚ ਕੀ ਗੱਲ ਬਣਦੀ ਆ। ਸ਼ੇਰੇ ਨੇ ਕੀਤੀ ਸਰਵਿਸ ਤੇ ਚਲੋ ਵੀ ਡਿੱਗ ਪਈ ਇੱਧਰ। ਸ਼ੇਰਾ ਵੀ ਬੰਦਾ ਤੇਜ਼ ਆ, ਪੂਰਾ ਜੁਗਾੜੀ ਆ, ਸਰਵਿਸ ਵੇਖ ਕੇ ਕਰਦਾ ਵੀ ਇੱਥੋਂ ਘੱਟ ਮੁੜਨੀ ਆ। ਚੱਕ, ਆ ਗਈ ਮੇਰੇ ਤੇ, ਆਪਾਂ ਕਿੱਥੇ ਡਿੱਗਣ ਦਿੰਦੇ ਆ, ਕਰਤੀ ਬਾਹਰ। ਇਹ ਚੱਕ ਫੇਰ। ਇਹ ਪਲੇਅਰ ਸਾਰੇ ਇੱਕ ਲੈਵਲ ਜਿਹੇ ਦੇ ਹੀ ਆ, ਨਾ ਬਾਹਲੇ ਤਗੜੇ ਆ, ਨਾ ਬਾਹਲੇ ਮਾੜੇ ਆ, ਡੰਗਾ ਲਾਈ ਜਾਂਦੇ ਆ ਤੇ ਪੂਰਾ ਰੌਣਕ ਮੇਲਾ ਬਣਿਆ ਪਿਆ, ਜ਼ੋਰ ਲੱਗੀ ਜਾਂਦਾ। ਸਭ ਤੋਂ ਵੱਡੀ ਗੱਲ ਤਾਂ ਇਹ ਵੀ ਥਾਂ ਹੈਗਾ ਬਹੁਤ ਜ਼ਿਆਦਾ ਪੋਲਾ, ਰੇਤਾ, ਪੈਰ ਖੁੱਭਦੇ ਆ, ਜ਼ੋਰ ਪੂਰਾ ਲੱਗਦਾ, ਕੰਮ ਪੂਰਾ ਮਗਿਆ ਪਿਆ। ਪਲੇਅਰ ਸਾਡੇ ਦੂਜੇ ਪਿੱਛੇ ਆਉਂਦੇ ਸੀ, ਅਜੇ ਆਏ ਨਹੀਂ। ਅਸੀਂ ਕਿਹਾ ਚੱਲ ਓਨਾ ਚਿਰ ਇੱਕ ਦੋ ਗੇਮਾਂ ਜਿੰਨੀਆਂ ਲੱਗਦੀਆਂ ਲਾਉਂਦੇ ਆ। ਲਓ ਜੀ, ਸ਼ੇਰੇ ਦੀ ਸਰਵਿਸ ਫੇਰ ਆ ਗਈ। ਇਹ ਚੱਕ, ਅੰਡਰਹੈਂਡ ਨੈਟ ਵਾਲੇ, ਆਓ ਸਿਰ ਨਾਲ ਮੋੜ ਗਿਆ ਬੰਦਾ ਆ ਵੀ ਬਾਹਲਾ ਘੈਂਟ ਆ ਬਈ। ਚਲੋ ਜੀ, ਗਈ ਆਊਟ। ਇਹ ਸਰਵਿਸ ਸਾਡੇ ਵਾਲੇ ਪਾਸੋਂ ਫੇਰ, ਚੱਲ ਬਈ, ਇਹ ਚੱਕ ਵੀ, ਕਰਤੀ ਪਾਰ। ਚੱਕ ਵੀ, ਸ਼ੇਰੇ ਨੂੰ ਨਹੀਂ ਡਿੱਗਦੇ ਫਿਰਦੇ ਆ।
ਲਓ ਜੀ, ਇੱਥੇ ਬਾਈ ਦਰਖਤ ਬਹੁਤ ਆ ਤੇ ਹਰਿਆਲੀ ਸੁੰਦਰਤਾ ਸਵਿਟਜ਼ਰਲੈਂਡ ਦੀ ਬਹੁਤ ਮੰਨੀ ਗਈ ਆ। ਤੇ ਬਾਕੀ ਜਿਹੜਾ ਮੈਚ ਆ ਉਹ ਪੂਰਾ ਜੋਸ਼ੋ ਖਰੋਸ਼ ਨਾਲ ਚੱਲਦਾ ਹੋਇਆ। ਤਿੰਨ ਪਲੇਅਰ ਉੱਧਰ ਤੇ ਤਿੰਨ ਹੀ ਉੱਧਰ ਆ। ਇੱਥੇ ਨੈੱਟ ਤਾਂ ਹੋਰ ਵੀ ਪਰਲੇ ਪਾਸੇ ਹੈਗੇ ਆ, ਪਰ ਅਸੀਂ ਥੋੜ੍ਹਾ ਸਦਿਆਂ ਆ ਗਏ, ਦੂਜੇ ਪਲੇਅਰ ਹਜੇ ਆਏ ਨਹੀਂ ਗੇ। ਇਹ ਚੱਕ, ਮੁੰਡੇ ਨੇ ਰਾਊਂਡ ਮਾਰਿਆ, ਸਰਵਿਸ ਬਹੁਤ ਜ਼ਬਰਦਸਤ ਕੀਤੀ, ਪਰ ਆਪਾਂ ਤੁਹਾਨੂੰ ਪਤਾ ਵੀ ਫਿਰ ਅੰਡਰ ਹੈਂਡ ਮੋੜ ਹੀ ਦਿੱਤੀ। ਚੱਕ, ਫੇਰ ਆ ਗਈ, ਇਹ ਆਊਟ ਗਈ। ਲਓ ਜੀ, ਅਗਲੀ ਸਰਵਿਸ ਹੁਣ ਆਪਾਂ ਉਹ ਆ ਗਈ, ਆ ਗਈ, ਆ ਗਈ। ਲਿਆ ਵੀ ਕਰ ਵੀ ਮੁੰਡਿਆ ਸਰਵਿਸ। ਇਹ ਚੱਕ, ਲਓ ਜੀ, ਮੁੜਿਆ ਜੀ। ਚੱਲ ਫੇਰ ਖਾਲੀ ਥਾਂ ਸਿੱਟਤੀ, ਪਾਦਾ ਡਰੋਪ। ਚਲੋ ਜੀ, ਕੈਮਰਾਮੈਨ ਹੈਗਾ ਸਾਡਾ ਜੀ ਲੱਖਾ ਮਾੜੀ ਵਾਲਾ। ਥੋੜ੍ਹੀ ਜਿਹੀ ਵੀਡੀਓ ਬਣਾਈ ਸੀ, ਫਿਰ ਕਾਲਾ ਆ ਗਿਆ ਸੀਗਾ ਤੇ ਜੋਗੀ ਨੇ ਵੀ ਸੇਵਾਵਾਂ ਦਿੱਤੀਆਂ, ਜੋਗੀ ਕਰੀਮਪੁਰ ਚਾਹ ਵਾਲੇ ਦਾ। ਉਹ ਸ਼ੇਰਾ ਆਪਦੀ ਟੀਮ ਨੂੰ ਡਾਇਰੈਕਸ਼ਨ ਦਿੰਦਾ ਹੋਇਆ, ਭਾਈ ਜ਼ੋਰ ਲਾਓ, ਆਪਾਂ ਜਿੱਤਣਾ। ਕੰਮ ਪੂਰਾ ਟਾਈਟ ਆ। ਚੱਕ, ਅੰਡਰ ਹੈਂਡ ਫੇਰ। ਇਹ ਆਹ ਨੰਬਰ ਤਾਂ ਸਾਡਾ ਪੱਕਾ। ਲਓ ਵੀ, ਹੁਣ ਆਪਣੀ ਸਰਵਿਸ ਆ। ਇਹ ਆ ਲੈ ਚੱਕ, ਕਿੱਥੇ ਮੁੜਦੀ ਆ, ਕਿੱਥੇ ਮੁੜਦੀ ਆ, ਰੌਂਡ ਮਾਰਿਆ ਹੋਵੇ ਟਕਾ ਕੇ। ਹੋਰ ਵੱਧ ਗਿਆ ਇੱਕ। ਇਹ ਚੱਲ ਬਈ ਚੱਲ, ਇਹ ਆ ਇੱਕ ਹੋਰ ਬਾਲ ਡਿੱਗ ਪਈ ਆ। ਕੰਮ ਬਈ ਪੂਰਾ ਕਰੜਾ। ਦੇਖੀ ਚੱਲੋ ਵੀਡੀਓ ਵੀ ਕਿਹੜਾ ਜਿੱਤਦਾ। ਅਖੀਰ ਤੇ ਤੁਹਾਨੂੰ ਰਿਜ਼ਲਟ ਦੇਵਾਂਗੇ ਵੀ ਕਿਹੜਾ ਅੱਜ ਬੈਸਟ ਸ਼ਟਰ ਰਿਹਾ ਤੇ ਕਿਹਨੇ ਡਿਫੈਂਸ ਵਧੀਆ ਕੀਤਾ। ਚੱਲ, ਅੰਡਰ ਹੈਂਡ ਫੇਰ ਮੋੜਤੀ। ਇਹ ਮੈਥੋਂ ਪੁਆਇੰਟ ਭਾਲਦੇ ਸੀ, ਆਪਾਂ ਕਿੱਥੇ ਪੁਆਇੰਟ ਦਿੰਦੇ ਇਹਨਾਂ ਨੂੰ। ਉਹ ਡਿੱਗ ਪਈ ਬਾਲ ਯਾਰ। ਚਲੋ, ਸਰਵਿਸ ਹੁਣ ਉਹਨਾਂ ਦੀ ਆ। ਆਹ ਮੁੰਡਾ ਵੀ ਠੀਕ ਖੇਡਦਾ ਇਹ। ਨਹੀਂ ਵੀ ਔੜ ਗਈ ਬਾਲ, ਬਾਹਰ ਪਾਸੇ ਗਈ। ਲਓ ਜੀ, ਪਲੇਅਰ ਹੋਰ ਆ ਗਿਆ, ਟੀਨਾ ਵੀ ਆ ਗਿਆ, ਕਹਾਲੇ ਵਾਲਾ ਲੱਖਾ ਮਾੜੀ ਵਾਲਾ ਵੀ ਆ ਗਿਆ ਤੇ ਸ਼ੇਰੇ ਹੁਣੀ। ਹੁਣ ਤਾਂ ਕੰਮ ਪੂਰਾ ਕਰੜਾ ਹੋ ਗਿਆ ਵੀ ਹੁਣ ਆਪਣੇ ਇੰਡੀਆ ਵਾਲੇ ਪਲੇਅਰ ਇੱਕ ਪਾਸੇ ਤੇ ਉਹਨਾਂ ਵਾਲੇ ਸਾਰੇ ਇੱਕ ਪਾਸੇ। ਇਹ ਆਹ ਦੇਖੋ ਕਿੰਨਾ ਫਾਸਟ ਰਾਊਂਡ ਮਾਰਿਆ। ਚਲੋ ਵੀ ਬਾਲ ਸ਼ੇਰੇ ਨੇ ਮੋੜਤੀ ਆ ਤੇ ਉਧਰ ਡਿੱਗ ਪਈ ਆ। ਆ ਜਾਓ ਵੀ। ਸ਼ੇਰਾ ਕਹਿੰਦਾ ਮੈਂ ਸਰਵਿਸ ਕਰਨੀ ਆ, ਮੈਂ ਕਹਿੰਦਾ ਨਾ ਨਾ ਨਾ, ਸਰਵਿਸ ਕਰੂਗਾ ਸੁਖਰਾਜ ਰੋਡੇ ਵਾਲਾ। ਚੱਕ ਬਈ, ਇਹ ਉਹ ਰਹਿ ਗਈ ਉੱਧਰ। ਇੱਕ ਹੋਰ। ਸ਼ੇਰਾ ਕਹਿੰਦਾ ਸਰਵਿਸ ਮੈਂ ਕਰਨੀ, ਮੈਂ ਕਹਿੰਦਾ ਨਾ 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 ਨਾ। ਸ਼ੇਰਾ ਖੜ ਕੇ ਵੇਖ ਵੀ ਬਣਦਾ ਕੀ ਆ। ਚੱਕ, ਇਹ ਆ ਵੇਖ, ਨੈਟ ਜੀ ਰਹਿ ਗਈ। ਆਪਣੀ ਸਰਵਿਸ ਕਿੱਥੇ ਮੁੜਦੀ ਆ। ਸਾਰੇ ਗਰਾਊਂਡ ਚੱਲ ਪਏ ਬਈ, ਪਰਲੇ ਪਾਸੇ ਪਲੇਅਰ ਆ ਗਏ ਆ। ਲਓ ਜੀ, ਸ਼ੇਰ ਸਿੰਘ ਸਰਵਿਸ ਕਰਦਾ ਹੋਇਆ ਮੁੰਡਾ ਅੰਮ੍ਰਿਤਸਰ ਦਾ ਮਾਝੇ ਵਾਲਾ, ਮੀਰਾ ਕੋਟ ਦਾ। ਚਲੋ ਵੀ, ਤੇ ਆਹ ਟੀਨਾ ਕਹਾਲੇ ਵਾਲਾ, ਉਹਨਾਂ ਦੇ ਨਾਂ ਦਾ ਭਰਾਵੋ ਸਾਨੂੰ ਪਤਾ ਨਹੀਂਗਾ। ਇਹ
ਜੇ ਤੁਸੀਂ ਆਹ ਮੇਲਾ ਜਿੱਤ ਗਏ, ਸਮਝ ਲਓ ਤੇ ਇਟਲੀ ਵਾਲਾ ਜਿੱਤ ਗਏ।
ਲੱਖੇ ਓਏ, ਓ ਲੱਖਿਆ।
ਉਹ ਲੱਖਾ ਮਾੜੀ ਵਾਲਾ ਵਿਕਟਰੀ ਦਾ ਨਿਸ਼ਾਨ ਬਣਾਉਂਦਾ ਹੋਇਆ।
ਮਾੜਾ ਕੱਲੇ ਕੱਲੇ ਵਜੂ ਮਾਰ ਕੇ।
ਇੱਥੇ ਰੱਖ, ਇੱਥੇ ਰੱਖ, ਨਹੀਂ ਹੋ ਰੀਸਾਂ, ਸ਼ਾਮਾਂ ਢਾਲ ਦੀਆਂ।
ਖੇਰਾ ਭਾਜੀ।
ਤੇ ਹੁਣ ਅਸੀਂ ਬਸ ਥੋੜ੍ਹਾ ਟਾਈਮ ਹੀ ਮੈਚ ਲਾਉਣਾ ਤੇ ਫਿਰ ਅਸੀਂ ਕਰਨੀ ਸਮਾਪਤੀ ਤੇ ਫਿਰ ਜਾਣਾ। ਇਹ ਆ ਵੀ ਟੀਨਾ ਡਿਫੈਂਸ ਕਰਦਾ, ਪਰ ਬਈ ਬਾਲ ਡਿੱਗ ਪਈ ਇੱਧਰੋਂ। ਲਓ ਜੀ, ਅੱਜ ਲਾਇਆ ਵਾਲੀਬਾਲ ਦਾ ਮੈਚ ਆਪਣੀ ਟੀਮ ਨੇ ਤੇ ਪੂਰਾ ਜ਼ੋਰ ਲਾ ਗਿਆ ਵੀ ਮੁੰਡਿਆਂ ਦਾ। ਇੰਨਾ ਲਾਇਆ ਸੀਗਾ ਗੋਰਿਆਂ ਨਾਲ ਤੇ ਪੂਰੀ ਕੰਮ ਨਾ ਬਹੁਤ ਤਕੜੀ ਗੇਮ ਲੱਗੀ ਹੈ। ਮੈਨ ਆਫ the match ਕੌਣ ਸੀ ਨੇ? ਮੈਨ ਆਫ the match ਹੈ
ਜਾਂ ਸੁਖਰਾਜ ਹੀ ਅੱਜ ਤੇ ਮੇਰੇ ਹਿਸਾਬ ਨਾਲ।
ਕਾਲੇ ਦੋ ਇੱਧਰ ਮਾਰ ਗਿਆ, ਦੋ ਉੱਧਰ ਮਾਰ ਗਿਆ। ਗਾਂ ਵਾਲੀ ਟੀਮ ਡਰ ਕੇ ਭੱਜ ਚਲੀ ਸੀ।